ਬਹੁਤ ਕਹਿੰਦੇ ਆ ਵੀ ਗੱਡੀ ਬਈ ਹੌਲੀ ਚਲਾਓ, ਗੱਡੀ ਹੌਲੀ ਚਲਾਓ, ਪਰ ਦੇਖਿਆ ਜਾਵੇ ਤਾਂ ਇੱਥੇ ਗੱਡੀ ਬਿਲਕੁਲ ਹੌਲੀ ਸੀ। ਤੇ ਆਹ ਮੋੜ ਆ ਗਿਆ ਬਾਈ, ਤੇ ਆਹ ਗੱਡੀ ਬਲੈਰੋ ਵਾਲੇ ਨੇ ਤੇ ਟਰੱਕ ਦੇ ਬਿਲਕੁਲ ਮੂਹਰੇ ਕਰਤੀ ਸੀ, ਠੀਕ ਹੈ। ਤੇ ਆਹ ਦੇਖੋ ਕਿੱਡਾ ਵੱਡਾ ਹਾਦਸਾ ਹੋ ਗਿਆ ਬਾਈ, ਬਿਲਕੁਲ ਚਿਪ ਗਈ ਗੱਡੀ, ਪਤਾ ਨਹੀਂ ਕਿੰਨੇ ਜਣੇ ਸਵਾਰ ਹੋਣੇ ਆ। ਤੇ ਤੁਸੀਂ ਦੱਸੋ ਬਾਈ, ਇਹ ਟਰੱਕ ਵਾਲੇ ਦੀ ਗਲਤੀ ਹੈ ਕਿ ਗੱਡੀ ਵਾਲੇ ਦੀ? ਬਹੁਤ ਕਹਿੰਦੇ ਆ ਵੀ ਗੱਡੀ ਬਈ ਹੌਲੀ ਚਲਾਓ, ਗੱਡੀ ਹੌਲੀ ਚਲਾਓ, ਪਰ ਦੇਖਿਆ ਜਾਵੇ ਤਾਂ ਇੱਥੇ ਗੱਡੀ ਬਿਲਕੁਲ ਹੌਲੀ ਸੀ। ਤੇ ਆਹ ਮੋੜ ਆ ਗਿਆ ਬਾਈ, ਤੇ ਆਹ ਗੱਡੀ ਬਲੈਰੋ ਵਾਲੇ ਨੇ ਤੇ ਟਰੱਕ ਦੇ ਬਿਲਕੁਲ ਮੂਹਰੇ ਕਰਤੀ ਸੀ, ਠੀਕ ਹੈ। ਤੇ ਆਹ ਦੇਖੋ ਕਿੱਡਾ ਵੱਡਾ ਹਾਦਸਾ ਹੋ ਗਿਆ ਬਾਈ, ਬਿਲਕੁਲ ਚਿਪ ਗਈ ਗੱਡੀ, ਪਤਾ ਨਹੀਂ ਕਿੰਨੇ ਜਣੇ ਸਵਾਰ ਹੋਣੇ ਆ। ਤੇ ਤੁਸੀਂ ਦੱਸੋ ਬਾਈ, ਇਹ ਟਰੱਕ ਵਾਲੇ ਦੀ ਗਲਤੀ ਹੈ ਕਿ ਗੱਡੀ ਵਾਲੇ ਦੀ?